ਆ ਟੈਂਗਰੀ ਨੇ ਅੱਡ ਲਹੂ ਪੀ ਰੱਖਿਆਗਾ। 2 ਘੰਟਿਆਂ ਦੀ ਲੱਗੀ ਹੈਗੀ, ਮੈਂ ਸਹੇਲੀ ਦੇ ਘਰੇ ਜਾਣਾ, ਸਹੇਲੀ ਦੇ ਘਰੇ ਜਾਣਾ। ਆ ਹੁਣ ਟੀਵੀ ਨੂੰ ਢੂਹਾ ਦੇਈ ਜਾਂਦੀ ਹੈਗੀ। ਫੇਰ ਕਹੂਗੀ ਮਾਂ ਮੈਨੂੰ ਗਾਲਾਂ ਕੱਢਦੀ ਆ ਵੀ ਜਾਣਾ ਤੂੰ ਦੱਸ ਟਾਈਮ ਨਾਲ ਵਗ ਜਾ, ਜਮਾਨਾ ਮਾੜਾ ਆ, ਰਾਹ 'ਚ 100 ਲਗਾੜਾ ਖੜਿਆ ਹੁੰਦਾ। ਵਾਹ ਨੀ ਟੈਂਗਰ ਗਏ।
ਹਾਂ ਮਾਂ।
ਅੰਦਰ ਇੱਥੇ ਕੀ ਮੇਰੇ ਮੂੰਹ 'ਚੋਂ ਨਿਕਲਣ ਲੱਗੀ ਸੀ ਕਸੂਤੀ ਦੀ ਗੱਲ ਕੀ ਕਰਦੀ ਹੈਗੀ?
ਓਹੋ, ਪਹਿਲਾਂ ਤਾਂ ਤੈਨੂੰ ਪਤਾ ਮੇਰੀ ਆਨਲਾਈਨ ਕਲਾਸ ਲੱਗਦੀ ਐ, ਹੁਣ ਮੈਂ ਮੋਬਾਈਲ ਤੇ ਕਲਾਸ ਲਾ ਕੇ ਹਟੀ ਆਂ। ਹੁਣ ਆਹ ਸੇ ਕਾਪੀ ਲੈ ਕੇ ਜਾਨੀ ਐ, ਮੈਂ ਨਾ ਸੁੱਖੀ ਤੋਂ ਕੰਮ ਪਵਾ ਕੇ ਲਿਆਉਣੀ ਐ। ਨਾਲੇ ਤਾਂ ਹੁਣ ਆਥਣ ਦਾ ਵੇਲਾ, ਮੌਸਮ ਠੰਡਾ ਹੈਗਾ, ਦੁਪਹਿਰੇ ਤੈਨੂੰ ਪਤਾ ਕਿੰਨੀ ਗਰਮੀ ਹੁੰਦੀ ਆ।
ਸਵੇਰ ਦੀ ਲਈ ਤੂੰ ਇੱਕ ਰੱਟ ਫੜ ਰੱਖੀ, ਸੁੱਖੀ ਕੇ ਜਾਣਾ, ਸੁੱਖੀ ਕੇ ਜਾਣਾ, ਜਾਣਾ ਮਰਨਾ ਵਗ ਜਾ ਹੁਣ ਫਿਰ, ਜਾਣਾ ਕੀ ਅੱਧੀ ਰਾਤ ਨੂੰ ਆਂਗਾ।
ਮਾਂ ਐ ਕਿਉਂ ਕਰਦੀ ਹੁੰਨੀ ਹੈਗੀ? ਮੈਂ ਕਿਹੜਾ ਕਿਤੇ ਹੋਰ ਜਾਨੀ ਹੈਗੀ, ਸਹੇਲੀ ਕੋਲੇ ਜਾਨੀ ਆ। ਤੂੰ ਤਾਂ ਨਾ ਐਂ ਟੱਪਣ ਲੱਗ ਜਾਨੀ ਆ।
ਵਾਹ।
ਤੇਰੇ ਕੋਲੇ ਇੱਕ ਵਾਰੀ ਨਾਂ ਕੀ ਲੈ ਲਾਂ ਨਾ ਮੈਂ ਉਹਨਾਂ ਦੇ ਘਰੇ ਜਾਣਾ, ਬਸ ਤੈਨੂੰ ਤਾਂ ਚਾਅ ਹੀ ਚੜਿਆ ਰਹਿੰਦਾ ਹੈਗਾ ਉਹਨਾਂ ਦੇ ਜਾਣ ਦਾ।
ਵਾਹ, ਕੰਮ ਤੋਂ ਟਲਦੀ ਜਾਂਦੀ ਵੀ ਪਤਾ ਹੁਣ ਦਾਲ ਸਬਜ਼ੀ ਬਣਾਉਣ ਦਾ ਟਾਈਮ ਆ, ਮੈਂ ਨਿਕਲਾਂ ਛੇਤੀ।
ਨਿਕਲਣ ਦੀ ਗੱਲ ਨਹੀਂ ਹੈਗੀ, ਨਾਲੇ ਹਾਂ ਨਾ ਬੋਲਿਆ ਕਰ ਆਪਦੀ ਧੀ ਨੂੰ। ਮੇਰੀ ਗੱਲ ਸੁਣ, ਮੇਰੇ ਆਉਂਦੀ ਨੂੰ ਦਾਲ ਨੂੰ ਤੜਕਾ ਲਾ ਲਈ ਤੇ ਰੋਟੀਆਂ ਆ ਕੇ ਆਪੀ ਥੱਪ ਦੂੰ ਮੈਂ ਚਾਰ।
ਮੇਰੀ ਗੱਲ ਸੁਣ, ਨੀਵੀਂ ਪਾ ਕੇ ਬੰਦਿਆਂ ਵਾਂਗੂ ਜਾਈ ਤੇ ਬੰਦਿਆਂ ਵਾਂਗੂ ਨੀਵੀਂ ਪਾ ਕੇ ਆਈ, ਠੀਕ ਆ?
ਕੋਈ
ਰਾਹ 'ਚ ਕਿਸੇ ਨਾਲ ਲੜ ਲੁੜ ਨਾ ਪਈ, ਸਿੱਧੀ ਜਾਈ ਤੇ ਸਿੱਧੀ ਆਈ, ਖੜਨ ਦੀ ਲੋੜ ਨਹੀਂ ਕਿਤੇ।
ਮੇਰੀ ਗੱਲ ਸੁਣ, ਮੈਂ ਅੱਗੇ ਮੈਂ ਕਿੰਨਾ ਖੜਦੀ ਆਂ, ਨਾਲ ਮੈਂ ਨੀਵੀਂ ਪਾ ਕੇ ਜਾਊਂਗੀ।
ਆਹੋ ਚੰਗਾ, ਹੁਣ ਮੇਰੇ ਸਰਾਣੇ ਖੜੀ ਕੀ ਕਰਦੀ ਆਂ? ਜੇ ਵਗ ਜਾ ਛੇਤੀ, ਟਾਈਮ ਨਾਲ ਆ ਜੀ, ਤੇਰਾ ਪਿਓ ਆ ਕੇ ਹਲ ਹਲ ਕਰੂ, ਫਿਰ ਗੁੱਤਨੀ ਪੱਟੂ ਮੇਰੀ, ਕਹੂਗਾ ਮਟਿਆਰ ਕੁੜੀ ਤੋਰਤੀ।
ਚੰਗਾ। ਚੱਲ ਕਿਧਰੇ ਨਹੀਂ ਉਹਨੂੰ ਟੈਨਸ਼ਨ ਲੈਂਦਾ ਉਹ ਮੇਰੀ, ਤੇ ਮੇਰੇ ਆਉਂਦੀ ਨੂੰ ਦਾਲ ਨੂੰ ਤੜਕਾ ਲਾ ਲਾ, ਮੈਂ ਤਾਂ ਹੁਣ ਘੰਟੇ 'ਚ ਗਈ ਤੇ ਆਈ।
ਚੰਗਾ ਚੱਲ, ਇਹਦੇ ਆਉਂਦਿਆਂ ਨੂੰ ਮੈਂ ਦਾਲ ਸਬਜ਼ੀ ਵੀ ਕਰ ਲੂੰਗੀ। ਬਹਾਨੇ ਹੀ ਭਾਲਦੀ ਰਹਿੰਦੀ ਹੈ ਜਾਣ ਆਉਣ ਦੇ।
ਚਿੱਤ ਕਰੇ ਅੰਬਰਾਂ ਚ ਲਾਵਾਂ ਉਡਾਰੀਆਂ ਵੇ ਖੰਭ ਚੁੰਨੀ ਦੇ ਬਣਾ ਕੇ।
ਓ ਯਾਰ, ਇੱਥੋਂ ਵੀ ਲੰਘਦੀ ਹੁੰਦੀ ਆ ਰੋਜ਼ ਪ੍ਰੀਤ ਤੋਂ। ਅੱਜ ਤਾਂ ਤਕੜਾ ਜਿਹਾ ਜੇਰਾ ਕਰਕੇ ਪ੍ਰਪੋਜ਼ ਕਰ ਹੀ ਦਊਂਗਾ। ਆਉਣ ਵਾਲੀ ਹੀ ਹੈਗੀ, ਟਾਈਮ ਵੀ ਹੋਇਆ ਪਿਆ ਉਹਦਾ। ਬਸ ਰਹਿ ਗਏ 5 ਮਿੰਟ, ਆਉਂਦੀ ਹੀ ਹੋਊਗੀ। ਵੀ ਹੋਇਆ ਪਿਆ ਹੁੰਦਾ। ਆਏ ਹਾਏ ਓਏ, ਆ ਤਾਂ ਗਈ, ਦਿਲ ਵੀ ਧੱਕ ਧੱਕ ਕਰੀ ਜਾਂਦਾ। ਓ ਸੋਹਣਿਓ, ਕਿੱਧਰ ਚੱਲੇ ਹੋ ਗੁਲਾਬ ਦਾ ਫੁੱਲ ਬਣ ਕੇ?
ਮਾਰ ਕੇ ਥੱਪੜਾ ਨਾ ਮੁੱਧਾ ਕਰ ਦੂੰ, ਤੇਰੇ ਵਰਗੇ ਨਾ 36 ਫਿਰਦੇ ਆ ਮੇਰੇ ਪਿੱਛੇ।
हमें थप्पड़ से नहीं, हमें प्यार से डर लगता है। ਦੱਸ ਤਾਂ ਜਾ ਕੁਛ। ਆਏ ਹਾਏ ਸੋਹਣਿਓ, ਕੁਛ ਦੱਸ ਤਾਂ ਜਾਓ, ਅਸੀਂ ਲਵਾ ਦਿੰਨੇ ਆ ਪਿਆਰ ਦੀਆਂ ਕਲਾਸਾਂ।
ਪਿੱਛੇ ਹਟ ਜਾ, ਕਿਤੇ ਮੈਂ ਤੈਨੂੰ ਇਹ ਜਿਹਾ ਪਿਆਰ ਕਰਾਵਾਂ ਜਿਹੜਾ ਸਾਰੀ ਉਮਰ ਯਾਦ ਰੱਖੇ।
ਉਹ ਕੋਈ ਨਾ, ਕੁਛ ਦੱਸ ਤਾਂ ਜਾ ਮੈਨੂੰ।
ਕੰਮ ਤਾਂ ਮੈਂ ਸੁੱਖੀ ਕੋਲੋਂ ਫੇਰ ਵੀ ਪਵਾ ਲਿਆਉਂਗੀ ਹਨਾ, ਫੋਨ ਤੇ ਵੀ ਇਹ ਦੱਸ ਦੂਗੀ। ਪਹਿਲਾਂ ਜਾ ਕੇ ਮਾਂ ਨੂੰ ਦੱਸਦੀ ਆ ਵੀ ਚਰਨੋਂ ਕੇ ਝੋਟੇ ਨੇ ਨਾ ਮੈਨੂੰ ਛੇੜਤਾ ਰਾਹ ਚ ਆਉਂਦੀ ਨੂੰ, ਮੇਰੀ ਬੇਇੱਜ਼ਤੀ ਕਰਤੀ। ਉੱਥੇ ਦੋ ਤਿੰਨ ਪਿੰਡ ਦੇ ਮੁੰਡੇ ਹੋਰ ਵੀ ਖੜੇ ਸੀ, ਦੇਖੀ ਮੇਰੀ ਮਾਂ ਉਹਦੇ ਹਾਰ ਪਾਉਂਦੀ ਜੁੱਤੀਆਂ ਦੇ।
ਮਾਂ।
ਹਾਂ, ਨਹੀਂ ਤੂੰ ਤਾਂ ਗਈ ਸੀ, ਐਡੀ ਛੇਤੀ ਮੁੜ ਵੀ ਆਈ, ਲੈ ਆਈ ਕੰਮ?
ਮਾਂ, ਮੈਂ ਕੰਮ ਨਹੀਂ ਪਵਾ ਕੇ ਲੈ ਕੇ ਆਈ।
ਹਾਂ।
ਮੇਰੀ ਗੱਲ ਸੁਣ, ਮੈਂ ਨਾ ਹੁਣ ਤੈਨੂੰ ਕੀ ਦੱਸਾਂ, ਮੈਨੂੰ ਤਾਂ ਦੱਸਦੀ ਨੂੰ ਸ਼ਰਮ ਜੀ ਵੀ ਆਉਂਦੀ ਏ।
ਨਹੀਂ, ਕੀ ਹੋ ਗਿਆ, ਦੱਸ ਵੀ।
ਮਾਂ, ਜਿਹੜਾ ਚਰਨੋਂ ਕਾ ਝੋਟਾ ਨਹੀਂ ਹੈਗਾ ਗਾ।
ਉਹ ਕਾਲੀਏ ਰੜਿਆ ਜਾ?
ਹਾਂ।
ਕੀ ਹੋ ਗਿਆ?
ਮਾਂ, ਅੱਜ ਉਹਨੇ ਮੈਨੂੰ ਰਾਹ 'ਚ ਖੜੇ ਨੂੰ ਛੇੜਤਾ। ਮੈਨੂੰ ਕਹਿੰਦਾ ਮੈਂ ਤੈਨੂੰ ਪਿਆਰ ਕਰਦਾਂਗਾ, ਕਹਿੰਦਾ ਤੇਰੀਆਂ ਕਲਾਸਾਂ ਪਿਆਰ ਦੀਆਂ ਮੈਂ ਲਾ ਦਿੰਨਾਗਾ। ਬਾਹਲਾ ਕੁਛ ਬੋਲਿਆ ਮੈਨੂੰ, ਤੇ ਦੋ ਮੁੰਡੇ ਆਪਣੇ ਪਿੰਡ ਦੇ ਉਹ ਮੱਗਰ ਕੇ ਵੀ ਖੜੇ ਸੀ, ਉਹਨਾਂ ਸਾਹਮਣੇ ਉਹ ਦੰਦ ਕੱਢਣ ਲੱਗੇ, ਮੇਰੀ ਪੂਰੀ ਬੇਇੱਜ਼ਤੀ ਕੀਤੀ। ਚੱਲ ਉਹਨਾਂ ਦੇ ਮੁੰਡੇ ਨੂੰ ਦੇ ਪਤਾ ਜਾ ਕੇ।
ਚੱਲ ਮੈਂ ਦਿੰਨੀ ਆ ਧਨੇਸੜੀ ਜਾ ਕੇ ਮੇਰੇ ਪਿਓ ਦੇ ਸਾਲੇ ਨੂੰ। ਹੈਂ, ਅੱਜ ਮੇਰੀ ਧੀ ਨੂੰ ਛੇੜਦਾ, ਕੱਲ ਨੂੰ ਕਿਸੇ ਹੋਰ ਨੂੰ ਛੇੜ, ਵਿਚਾਲੋਂ ਨਾ ਪਾੜ ਦੂੰ ਲੱਤ ਲੱਤ ਕੰਜਰ ਨੂੰ। ਚੱਲ ਆ ਪੁੱਤ, ਮੈਂ ਦਿੰਨੀ ਆ ਨਾ ਜਾ ਕੇ ਧਨੇਸੜੀ ਵਿੱਚ ਹੀ ਇਹਦੀ ਮਾਂ ਨੂੰ। ਨੀ ਚਰਨੋ, ਕਿੱਥੇ ਨਿਕਲਣੀ ਬਾਹਰ, ਵੱਡੇ ਨੱਕ ਵਾਲੀਏ।
ਕੀ ਹੋ ਗਿਆ? ਕਿਵੇਂ ਆਉਣੀ ਹੈ ਚੜੀ?
ਕਿਉਂ ਆਈ ਹੈ ਨਾ? ਕਿੱਥੇ ਤੇਰਾ ਕਾਲੂ ਜਿਹਾ, ਕੱਢ ਇਹਨੂੰ ਬਾਹਰ, ਪਾੜੇ ਦੇ ਖਾਕਾਂ ਲੱਤ ਤੇ ਲੱਤ ਧਰ ਕੇ ਵਿਚਾਲੋਂ ਪਾੜਾ ਇਹਨੂੰ।
ਲੈ ਦੱਸ, ਆਏ ਆਉਂਦੀ ਹੈ ਜਿਵੇਂ ਡੀਡੀਓ ਦੀ ਸਾਲੀ ਹੁੰਦੀ ਹੈਗੀ। ਟਿਕਾਈ ਨਾਲ ਗੱਲ ਕਰ ਮੇਰੇ ਨਾਲ।
ਟਕਿਆਈ ਨਾ ਤੇਰੇ ਨਾਲ ਕੀ ਗੱਲ ਕਰਨੀ ਹੈ? ਕੱਢ ਉਹਨੂੰ ਆਪਦੇ ਕਾਲੇ ਜੇ ਨੂੰ ਬਾਹਰ, ਝਾਉਂ
ਕੱਢ ਤੇਰਾ ਮੁੰਡੇ ਨੂੰ ਬਾਹਰ।
ਕਿਆ ਮੇਰੇ ਮੁੰਡੇ ਨੇ ਇਹ ਜਿਹਾ ਕੀ ਕਰਤਾ?
ਜੇ ਨੂੰ। ਨਹੀਂ, ਤੇਰੇ ਮੁੰਡੇ ਨੇ ਤਾਂ ਜੋ ਕਰਤੂਤ ਕੀਤੀ ਹੈ ਜਿਹੜੀ ਕਿਸੇ ਨੇ ਨਹੀਂ ਕੀਤੀ ਪਿੰਡ 'ਚ। ਮੈਂ ਤਾਂ ਆਪਦੀ ਸਹੇਲੀ ਦੇ ਘਰੇ ਜਾਂਦੀ ਸੀ, ਮੈਨੂੰ ਰਾਹ ਜਾਂਦੀ ਨੂੰ ਕਹਿੰਦਾ ਕਿ ਮੈਂ ਤੈਨੂੰ ਪਿਆਰ ਕਰਦਾ, ਮੈਂ ਤੇਰੀਆਂ ਪਿਆਰ ਦੀਆਂ ਕਲਾਸਾਂ ਲਾਉਣਾ। ਨਾ ਉਹਨੂੰ ਭੋਰਾ ਸ਼ਰਮ ਨਹੀਂ ਆਈ ਹੈਗੀ ਗੀ। ਆਪਦੀ ਸ਼ਕਲ ਦੇਖੀ ਉਹਨੇ ਝਾਉਂ ਜੇ ਨੇ।
ਆ ਪਿਆਰ ਪਿਊਰ ਤਾਂ ਮੈਂ ਮਿੰਟ ਚ ਕਰਾ ਦੂੰ ਜਦੋਂ ਗੋਡੇ ਹੇਠ ਲਿਆ ਇਹਨੂੰ।
ਆ ਮੇਰੀ ਗੱਲ ਸੁਣ ਨੀ, ਬਾਇਆ ਟੱਕ ਬਾਹਲਾ ਬੋਲਣ ਲੱਗੀ ਆ। ਪਹਿਲਾਂ ਤਾਂ ਐ ਦੇਖ, ਆ ਤੇਰੀ ਕੁਮਾਰੀ ਧੀ ਸੁਰਖੀ ਪਾਊਡਰ ਦੇ ਕੇ ਨੇ ਕਿਵੇਂ ਲਾਇਆਗਾ, ਸ਼ਰਮ ਮੰਨੇ ਮਾੜੀ ਮੋਟੀ।
ਨਾ ਇਹ 'ਚ ਸ਼ਰਮ ਵਾਲੀ ਕਿਹੜੀ ਗੱਲ ਆ? ਕਾਲਜ 'ਚ ਪੜ੍ਹਦੀਆਂ ਸਾਰੀਆਂ ਕੁੜੀਆਂ ਜੀਨ ਟੌਪ ਆਏ ਉੱਚੇ ਉੱਚੇ ਪਾ ਕੇ ਜਾਂਦੀਆਂ, ਮੈਂ ਤਾਂ ਹਜੇ ਪੂਰੇ ਸੂਟ ਪਾ ਕੇ ਜਾਂਦੀ ਆ ਤੇ ਸੁਰਖੀ ਪਾਊਡਰ ਲਾ ਲਿਆ, ਫੇਰ ਕਿਹੜਾ ਲੋਹੜਾ ਆ ਗਿਆ?
ਨਾ।
ਨੀ ਨਾ ਵਿਆਹੀ ਦਾ ਪਤਾ ਲੱਗੇ ਨੀ ਨਾ ਕੁਮਾਰੀ ਦਾ ਪਤਾ ਲੱਗੇ, ਲਾ ਕੇ ਸੁਰਖੀ ਨਿਕਲ ਪੈਂਦੀਆਂ ਹੋਗੀਆਂ। ਮੁੰਡੇ ਨੀ ਦੇਖਣਗੇ ਹੋਰ ਕੀ ਕਰਨਗੇ ਤੁਹਾਨੂੰ?
ਅੱਜ ਕੱਲ ਨਹੀਂ ਕੁੜੀਆਂ ਦਾ ਪਤਾ ਲੱਗਦਾ, ਅੱਜ ਕੱਲ ਤਾਂ ਕਾਲਜ 'ਚ ਜੇ ਵਧੀਆ ਬਣ ਕੇ ਜਾਂਦਾ ਨਾ ਮੈਡਮ ਮਾਸਟਰ ਵੀ ਤਾਂ ਬੁਲਾਉਂਦੇ ਆ, ਨਹੀਂ ਤੇਰੇ ਵਰਗੀ ਨੂੰ ਨਾ ਕਹਿ ਦਿੰਦੇ ਆ ਘਰੇ ਵਗ ਜਾ, ਸਾਡੇ ਕੋਲ ਨਹੀਂ ਇੱਥੇ ਇਹ ਬੱਚਾ ਪੜ੍ਹ ਸਕਦਾਗਾ।
ਆਹੋ ਭਾਈ, ਮਾਸਟਰ ਵੀ ਟਰਾਈਆਂ ਲਾਉਂਦਾ ਹੋਊਗਾ।
ਮਾਸਟਰ ਸਾਲਾ ਲੱਗਦਾਗਾ। ਹਾਂ
ਹਾਂ,
ਹਾਂ, ਆਈ ਤੁਰਿਆ ਫਿਰਦਾ।
ਹਾਂ,
ਚੱਲ ਨੀ ਜਾਣਦੀ ਆ ਮੈਂ ਵੀ ਤੈਨੂੰ, ਬਾਹਲੀ ਸਿਆਣੀ ਆਈ ਹੈਗੀ।
ਮੈਂ ਤਾਂ ਕਹਿੰਦੀ ਆ ਮਾਂ, ਮਾਂ ਮੈਂ ਤਾਂ ਕਹਿੰਦੀ ਅੰਦਰ ਬੜਿਆ ਬੈਠਾ ਹੋਊਗਾ ਕਾਲੀ ਜਾ।
ਚੱਲ ਦੇਖ ਲਾ, ਹਾਏ ਕਿਵੇਂ ਆਈ ਆ ਮੇਰੇ ਪੁੱਤ ਨੂੰ ਢਾਉਣ। ਗੈਟ ਆਊਟ ਹੋ ਜਾ।
ਟੌਟ ਦੀ ਹੈ, ਤਾਂ ਹੀ ਤਾਂ ਮੁੰਡੇ ਚੰਬਲਦੇ ਨੇ, ਤਾਂ ਹੀ ਤਾਂ ਇੱਥੇ ਰੇਪ ਹੁੰਦੇ ਨੇ, ਹੈਂ, ਜੋ ਤੇਰੇ ਵਰਗੀਆਂ ਮਾਵਾਂ ਸ਼ਹਿ ਦਿੰਦੀਆਂ ਨੇ ਮੁੰਡਿਆਂ ਨੂੰ। ਹੈ ਤੂੰ ਸਮਝਾ ਨਹੀਂ ਸਕਦੀ ਉਹਨੂੰ ਵੀ ਤੇਰਾ ਕੀ ਮਤਲਬ ਆ, ਪਿੰਡ ਦੀ ਧੀ ਭੈਣ ਨੂੰ ਛੇੜਨ ਦਾ ਹੈ?
ਨੀ ਗੱਲ ਸੁਣ ਨੀ ਮੇਰੀ, ਤੂੰ ਬਾਹਲੀ ਤਾਹਾਂ ਤਾਹਾਂ ਜਾਂਦੀ ਆ। ਕਸੂਰ ਕੱਲੇ ਮੁੰਡਿਆਂ ਦਾ ਨਹੀਂ, ਓਨਾ ਹੀ ਕਸੂਰ ਕੁੜੀਆਂ ਦਾ ਹੈਗਾ। ਜੇ ਟੌਰ ਲਾ ਲਾ ਮਟਕ ਮਟਕ ਤੁਰਦੀਆਂ ਰਹਿੰਦੀਆਂ।
ਨਹੀਂ ਭੈਣੇ,
ਅੱਛਾ, ਫਿਰ ਹੁਣ ਨੰਗੀਆਂ ਨਾ ਕਿਤੇ ਤੁਰਨ ਫਿਰਨ ਲੱਗ ਜਾਣ ਕੁੜੀਆਂ ਹੈ।
ਹਾਂ, ਨੰਗੇ ਤਾਂ ਆਪਦੇ ਆਪ ਹੀ ਤੁਰਦੀਆਂ।
ਆ ਮੁੰਡਿਆਂ ਨੂੰ ਤਾਂ ਕੀ ਸਮਝਾਉਣਾ।
ਤੁਰੇਂਗੀ ਕਿ ਤੋਰਾਂ ਫਿਰ ਮੈਂ ਤੈਨੂੰ?
ਨਹੀਂ ਮਾਂ, ਇਹਦੇ ਨਾਲ ਕੀ ਮੱਥਾ ਲਾਉਣਾ, ਇਹਨੇ ਤਾਂ ਆਪ ਸ਼ਰਮ ਲਾਹ ਰੱਖੀ ਆ।
ਹਾਂ
ਇਹਦੇ ਮੁੰਡੇ ਨੇ ਤਾਂ ਲਾਹ ਕੇ ਜਮਾਂ ਹੀ ਕਿੱਲੀ ਤੇ ਟੰਗਤੀ। ਆ ਜਾ ਪਰਾਂ ਇਹਦੇ ਤਾਂ।
ਵਾਹ, ਨਾ ਮੇਰੀ ਧੀ ਤਾਂ ਮੁਟਿਆਰ ਤਾਂ ਲੈ, ਤੂੰ ਬੁੱਢੀ ਖੋਲੀ, ਮੂੰਹ 'ਚ ਦੰਦ ਨਹੀਂ ਤੇਰੇ, ਹੈ ਚਿੱਟਾ ਧੌਲਾ ਝਾਟਾ, ਤੂੰ ਵੀ ਸੁਰਖੀਆਂ ਲਾ ਲਾ ਨਿਕਲਦੀ ਆ।
ਆਉਂਦਾ ਦੇਖਿਆ, ਆਪ ਦੇਖ ਲਾ, ਤੁਰਨਾ ਆਉਂਦਾ ਨਹੀਂ ਹੈਗਾ, ਮਣ ਮਣ ਮੈਲ ਆ ਗਿੱਟਿਆਂ ਤੇ, ਗੱਲਾਂ ਦੇ ਲਾ ਕਰਦੀ।
ਕੋਈ ਨੀ, ਚਾਹੇ ਮੈਂ ਲੱਗੀ ਆਪਦੀ ਇੱਜ਼ਤ ਸਾਂਭੀ ਬੈਠੀ ਆ, ਗਿੱਲੇ ਗੋਹੇ ਤੇ ਪੈਰ ਨਹੀਂ ਤੇਰੇ ਲਾਂਭੇ ਨਹੀਂ ਆਉਂਦੇ ਸਾਡੇ।
ਹਾਂ, ਨਹੀਂ ਜਾਣਦੀਆਂ, ਨਹੀਂ
ਹਾਂ
ਮਾਂ,
ਜਾਣਦੀਆਂ ਮੈਂ ਤੈਨੂੰ ਗਿੱਲੇ
ਚੱਲ,
ਆ ਜਾ ਤੂੰ, ਆ ਜਾ।
ਗੋਹੇ ਵਾਲੀ ਨੂੰ।
ਤੇਰੇ ਕੀ ਮੱਥੇ ਲੱਗਣਾ, ਤੇਰੇ ਕੀ ਮੱਥੇ ਲੱਗਣਾਗਾ।
ਹਾਂ, ਇਹਦੇ ਤਾਂ ਪ੍ਰਾਹੁਣੇ ਨੂੰ ਖਸਮ ਨੂੰ ਲਾਂਭਾ ਦਈ ਇਹਦੇ ਨੂੰ।
ਲੈ ਗਿੱਲੇ ਗੋਹੇ ਤੇ ਪੈਰ ਨਹੀਂ ਧਰਦੀ, ਐ ਨਹੀਂ ਦੇਖਦੀ, ਸਾਰੀ ਮੋਕ ਹੀ ਉੱਤੇ ਪਾ ਲੈਂਦੀ ਆ, ਬੋਲਣ ਨੂੰ ਮਰਦੀ ਹੈਗੀ। ਹੈਂ।
ਲੈ ਦੇਖ ਲਾ ਕਿਵੇਂ ਬੋਲਦੀਆਂ ਸੀ ਮਾਵਾਂ ਧੀਆਂ ਚਾਵਰ ਚਾਵਰ। ਉਹ ਕਿ ਮੈਂ ਤਾਂ ਕਿਤੇ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ, ਬੋਲਣ ਨੂੰ ਮਰਦੀ ਆ। ਨਹੀਂ ਸਾਰਾ ਪਿੰਡ ਤਾਂ ਤੂੰ ਲੁੱਟ ਕੇ ਖਾ ਗਈ ਹੈ, ਤੇ ਤਰਸੇਮ ਬਾਣੀਆਂ ਤੂੰ ਖਾ ਗਈ, ਉਹ ਲੀਲੂ ਬਾਣੀਆਂ ਤੂੰ ਖਾ ਗਈ, ਛੱਡਿਆ ਤੂੰ ਕਿਹੜਾਗਾ? ਲੰਡਰ ਨਾ ਹੋਵੇ ਕਿਸੇ ਥਾਂ ਦੀ।
ਆ ਲੈ, ਪਤਾ ਨਹੀਂ ਕਿੱਧਰ ਗਈਆਂ ਵੀਆਂ। ਆ ਲੈ, ਆ ਆ ਗਈਆਂ। ਕਿੱਥੇ ਫਿਰਦੀਆਂ, ਗੇੜੇ ਖਾਂਦੀਆਂ?
ਮਰਨਿਆ, ਪਿੰਡ 'ਚ ਤਾਂ ਹੋਰ ਹੀ ਬਾਕਾ ਹੋ ਚੱਲਿਆ ਸੀ।
ਕੀ ਹੋ ਗਿਆ?
ਆ ਕੁੜੀ ਗਈ ਸੀ ਕਿ ਸੁੱਖੀ ਕੋਲੇ ਸਕੂਲ ਦਾ ਕੰਮ ਲੈਣ।
ਅੱਛਾ।
ਕਹ ਚਰਨੋਂ ਕੇ ਝੋਟੇ ਨੇ ਕੁੜੀ ਛੇੜਤੀ ਆਪਣੀ ਤਾਂ।
ਹੈਂ?
ਮਾਵਾਂ ਧੀਆਂ ਹੁਣ ਤਨੇਸੜੀ ਦੇ ਕੇ ਆਈਆਂ ਉਹਨੂੰ। ਕੰਜਰ ਘਰੇ ਨਹੀਂ ਸੀ ਟੱਕਰਿਆ ਹੈਗਾ, ਜੇ ਟੱਕਰ ਜਾਂਦਾ ਮੈਂ ਉਹਨੂੰ ਬੁਰਕੀ ਬੁਰਕੀ ਕੇ ਨਾ ਖਾ ਜਾਂਦੀ, ਵਿਚਾਲੋਂ ਪਾੜ ਦਿੰਦੀ ਕੰਜਰ ਨੂੰ, ਝੋਟੇ ਨੂੰ।
ਉਹ ਜਿਹੜਾ ਮੋਟਾ ਜਿਹਾ ਉਹ?
ਹਾਂ।
ਤੂੰ ਕੋਈ ਨਾ, ਮੈਂ ਜਾਣਾ ਮੈਂ।
ਬਸ ਪੁੱਤ, ਰਹਿਣ ਦੇ ਤੂੰ, ਬਥੇਰੀ ਬਣ ਗਈ ਉਹਦੇ ਨਾਲ।
ਹੁਣ ਤੂੰ ਬਥੇਰੀ ਕੁੱਤੇ ਖਾਣੀ ਕੀਤੀ ਆ ਮਾਂ ਨੇ।
ਹੈਂ?
ਅੱਜ ਤੈਨੂੰ ਕਿਹਾ, ਕੱਲ ਨੂੰ ਕਿਸੇ ਹੋਰ ਨੂੰ ਕਹੂ।
ਇਹ ਤਾਂ ਗੱਲ ਮਾਂ ਅਮਨ ਦੀ ਸਹੀ ਆ ਜਮਾ, ਕੱਲ ਨੂੰ ਕਿਸੇ ਹੋਰ ਧੀ ਭੈਣ ਨੂੰ ਛੇੜੂਗਾ ਉਹ। ਪਰ ਉਹਨਾਂ ਦਾ ਕੀ ਆ ਬਈ, ਉਹਨਾਂ ਨੇ ਤਾਂ ਸ਼ਰਮ ਲਾਹ ਕੇ ਰੱਖ ਰੱਖੀ ਹੈਗੀ। ਉਹਦੀ ਤਾਂ ਮਾਂ ਵੀ ਸਾਨੂੰ ਮੂਹਰੋਂ ਭੱਜ ਕੇ ਪੈ ਗਈ ਹੈਗੀ। ਜਦੋਂ ਮਾਂ ਨੂੰ ਸ਼ਰਮ ਨਹੀਂ ਤੇ ਪੁੱਤ ਨੂੰ ਕਿੱਥੋਂ ਹੋਊਗੀ?
ਤੇ ਕੱਲੀਆਂ ਮੂੰਹ ਚੱਕ ਕੇ ਤੁਰ ਗਈਆਂ, ਦੱਸ ਨਹੀਂ ਸੀ ਸਕਦੀਆਂ?
ਮੇਰੇ ਤਾਂ ਕਾਲਜੀਂ ਅੱਗ ਲੱਗ ਗਈ, ਮੈਂ ਤਾਂ ਸੱਤੀ ਕੱਪੜੇ ਅੱਗ ਲੱਗ ਗਈ। ਹਾਂ।
ਸੱਤੀ ਕੱਪੜੇ। ਤੇ ਤੇਰੇ ਕੋਲੇ ਫੋਨ ਹੈ ਨਹੀਂ ਸੀ?
ਫੋਨ ਬਈ ਮੈਂ ਤਾਂ ਨਹੀਂ ਲਾਇਆ ਹੈਗਾ ਕਿਉਂਕਿ ਤੂੰ ਤਾਂ ਕੰਮ ਤੇ ਗਿਆ ਹੋਇਆ ਸੀਗਾ, ਨਾਲੇ ਤੇਰੀ ਥੋੜੀ ਭਾਜੜ ਪਾਉਂਦੀ ਸੀ। ਮੈਂ ਆਉਣ ਸਾਰ ਮਾਂ ਨੂੰ ਦੱਸਿਆ, ਮਾਂ ਚੱਕ ਕੇ ਚੁੰਨੀ ਓਨੇ ਪੈਰੀਂ ਤੁਰ ਪਈ।
ਓਨੇ ਪੈਰੀਂ ਤੁਰ ਪਈ।
ਤੈਨੂੰ ਤਾਂ ਅਸੀਂ ਤਾਂ ਦੱਸਦੇ ਕੋਈ ਮਾਂ ਦੇ ਮੂਹਰੇ ਸਾਡੇ ਨਾ ਹੁੰਦਾ, ਮੈਂ ਤਾਂ ਕੱਲੀ ਬਥੇਰੀ ਸ਼ੇਰਨੀ ਸੀਗੀ।
ਕੱਲੀ ਬਥੇਰੀ।
ਟੱਕਰਿਆ ਹੀ ਨਹੀਂ ਹੈਗਾ, ਨਹੀਂ ਉੱਥੋਂ ਕਿ ਵਿਚਾਲੋਂ ਕਿ ਨਾ ਪਾੜ ਦਿੰਦੀ।
ਕੋਈ ਨਾ, ਮਿਲਣ ਦੇ, ਮੈਂ ਵੱਢੂ ਮੇਰੇ ਸਾਲੇ ਦੀਆਂ ਲੱਤਾਂ।
ਬਸ ਪੁੱਤ, ਤੂੰ ਨਾ ਹੁਣ ਕੋਈ ਗੱਲਬਾਤ ਕਰੀਂ, ਐਵੇਂ ਬੰਦਿਆਂ ਦੇ ਸਿਰ ਪਾੜ ਜਾਣਗੇ।
ਨਾਲੇ ਗੱਲ ਨਾ ਮਾੜੀ ਜਿਹੀ ਗੱਲ ਤੋਂ ਗਾਂਹ ਵੱਧਦੀ ਵੱਧਦੀ ਨਾ ਵੈਰ ਪੈਣ ਵਾਲਾ ਕੰਮ ਹੋ ਜਾਂਦਾ, ਪਿੰਡ ਦਾ ਕੰਮ ਆ। ਹੁਣ ਜਦੋਂ ਮਾਂ ਨੇ ਉਹਦੇ ਨਾਲ ਇੰਨਾ ਕਲੇਸ਼ ਕਾਟੋ ਕੀਤਾ, ਕੁੱਤੇ ਖਾਣੀ ਬਥੇਰੀ ਕੀਤੀ ਐ, ਇਹਨਾਂ ਨੱਕ ਡਬੋ ਕੇ ਮਰ ਜੇ, ਜੇ ਉਹਨਾਂ 'ਚ ਭੋਰਾ ਅਣਖ ਹੋਵੇ, ਜ਼ਮੀਰ ਹੋਵੇ ਉਹਨਾਂ ਦਾ।
ਬੰਦੇ ਹੋਏ ਤਾਂ ਸਮਝ ਜਾਣਗੇ, ਜੇ ਹੋਏ ਗਧੇ ਫਿਰ ਕੀ ਸਮਝਣਾ।
ਓਏ ਉਹਦਾ ਕੋਈ ਮੂੰਹ ਨਹੀਂ ਮੱਥਾ ਨਹੀਂ ਭੈਣ ਦੇ ਯਾਰ ਦਾ। ਅੱਜ ਤਾਂ ਉਹਨੇ ਤੈਨੂੰ ਕਿਹਾ ਹੈਗਾ, ਕੱਲ ਨੂੰ ਕੋਈ ਹੋਰ ਉੱਠ ਕੇ ਕਹੂਗਾ।
ਉਹੀ ਤਾਂ ਬਈ ਮੈਂ ਗੱਲ ਕਰਦੀ ਵੀ ਉਹਨੂੰ ਕਿਹੜਾ ਅਕਲ ਆ ਗਈ, ਜਿਹਦੀ ਲਹਿ ਗਈ ਲੋਈ ਉਹਦਾ ਕੀ ਕਰੂਗਾ ਕੋਈ। ਚੱਲ ਮੈਂ ਤੁਹਾਡੇ ਵਾਸਤੇ ਪਾਣੀ ਦੀ ਘੁੱਟ ਲੈ ਕੇ ਆਉਣੀ ਆ, ਐਵੇਂ ਦਿਮਾਗ ਭਖਿਆ ਪਿਆ ਮਾਂ ਦਾ ਵੀ ਤੇਰਾ ਵੀ।
ਹਾਂ, ਚੱਲ ਚੰਗਾ, ਮੈਂ ਤਾਂ ਹੁਣ ਬਾਥਰੂਮ ਜਾ ਆਵਾਂ, ਤੂੰ ਇੱਥੇ ਠੰਡਾ ਹੋ ਜਾ, ਪਾਣੀ ਲਿਆ ਦੇ ਤੇਰੇ ਵਾਸਤੇ ਕੁੜੀ।
ਕੋਈ ਨਾ ਕੋਈ ਅਖੇ ਲੈ ਗੱਲ ਵੱਧ ਜੂਗੀ, ਕੋਈ ਨਾ ਹੁਣ ਵੱਧ ਹੀ ਲੈਣ ਦੇ। ਤੋੜੂ ਮੇਰੇ ਸਾਲੇ ਮੋਟੇ ਜਿਹੇ ਦੀਆਂ ਲੱਤਾਂ ਮੈਂ। ਜਦੋਂ ਤੁਰਿਆ ਨਾ ਖਲੌੜੀਆਂ ਤੇ, ਤਾਂ ਇਹ ਤਾਂ ਦੇਖ ਕੇ ਕਿਹਾ ਕਰੂਗਾ ਇਹ ਤਾਂ ਮੇਰੀ ਭੈਣ ਲੱਗਦੀ ਆ। ਨਾਲੇ ਉਹ ਆਪਦੀ ਨੂੰ ਵੀ ਇਹ ਤਾਂ ਘਰ ਵਾਲੀ ਨੂੰ ਵੀ ਕਿਹਾ ਕਰੂ, ਤੂੰ ਤਾਂ ਮੇਰੀ ਭੈਣ ਲੱਗਦੀ ਆ। ਮਿਲਣ ਦੇ ਮੇਰੇ ਸਾਲੇ ਨੂੰ, ਛੱਡਦਾ ਨਹੀਂ। ਕੋਈ ਨਾ, ਕਰਦਾ ਮੈਂ ਗੱਲ ਇਹਦੇ ਨਾਲ।